ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ। ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਓ ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਓ ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਓ ਬੱਲੇ ਬੱਲੇ ਵੀ ਮਾਸੀ ਗੋਲਗੱਪੇ ਵਰਗੀ।
ਸ਼ਾਬਾ ਸ਼ਾਬਾ ਬਈ ਮਾਸੀ ਗੋਲਗੱਪੇ ਵਰਗੀ।
ਬੱਲੇ ਬੱਲੇ ਵੀ ਮਾਸੀ ਗੋਲਗੱਪੇ ਵਰਗੀ।
ਸ਼ਾਬਾ ਸ਼ਾਬਾ ਬਈ ਮਾਸੀ ਗੋਲਗੱਪੇ ਵਰਗੀ।
ਉਹ ਹੱਥ ਲਾਇਆ ਤੇ ਤਿੜਕਦੀ ਜਾਵੇ ਮਾਸੀ
ਗੋਲਗੱਪੇ ਵਰਗੀ। ਹੱਥ ਲਾਇਆ ਤੇ ਤਿੜਕਦੀ ਜਾਵੇ
ਮਾਸੀ ਗੋਲਗੱਪੇ ਵਰਗੀ।
ਹੱਥ ਲਾਇਆ ਤੇ, ਹੱਥ ਲਾਇਆ ਤੇ,
ਓਹੋ ਲਾਇਆ ਤੇ ਤਿੜਕਦੀ ਜਾਵੇ ਮਾਸੀ ਗੋਲਗੱਪੇ ਵਰਗੀ। ਹੱਥ ਲਾਇਆ ਤੇ ਤਿੜਕਦੀ ਜਾਵੇ ਮਾਸੀ ਗੋਲਗੱਪੇ ਵਰਗੀ।
ਬੱਲੇ ਬੱਲੇ ਬਈ ਮਾਸੜ ਫੈਵੀਕੋਲ ਵਰਗਾ।
ਸ਼ਾਬਾ ਸ਼ਾਬਾ ਵੀ ਮਾਸੜ ਫੈਵੀਕੋਲ ਵਰਗਾ।
ਬੱਲੇ ਬੱਲੇ ਬਈ ਮਾਸੜ ਫੈਵੀਕੋਲ ਵਰਗਾ।
ਬੱਲੇ ਸ਼ਾਬਾ ਵੀ ਮਾਸੜ ਫੈਵੀਕੋਲ ਵਰਗਾ।
ਹੱਥ ਲਾਇਆ ਤੇ ਚਿਪਕਦਾ ਜਾਵੇ ਬਈ ਮਾਸੜ ਫੈਵੀਕੋਲ ਵਰਗਾ।
ਹੱਥ ਲਾਇਆ ਤੇ ਚਿਪਕਦਾ ਜਾਵੇ ਮਾਸੜ ਫੈਵੀਕੋਲ ਵਰਗਾ।
ਹੱਥ ਲਾਇਆ ਤੇ ਚਿਪਕਦਾ ਜਾਵੇ
ਮਾਸੜ ਫੈਵੀਕੋਲ ਵਰਗਾ। ਜੇ ਮਾਸੀ ਤੈਨੂੰ ਨੱਚਣਾ ਨਹੀਂ ਆਉਂਦਾ, ਦੇ ਦੇ ਸ਼ੌਂਕ ਦਾ ਗੇੜਾ ਵੀ ਰੂਪ ਤੇਰੇ ਤੇ ਗਿੱਟ ਗਿੱਟ ਲਾਲੀ।
ਬੱਲੇ ਬੱਲੇ ਬੱਲੇ।
ਰੂਪ ਤੇਰੇ ਤੇ ਗਿੱਟ ਗਿੱਟ ਲਾਲੀ, ਤੈਥੋਂ ਸੋਹਣਾ ਕਿਹੜਾ, ਦੀਵਾ ਕੀ ਕਰਨਾ।
ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ। ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ।
ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ।
ਹੋ ਜੂ ਤੇਰਾ, ਦੀਵਾ ਕੀ ਕਰਨਾ।
ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ।
ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ।
ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ।
ਆਏ ਉੱਚਿਆਂ ਪਹਾੜਾਂ ਉੱਤੇ ਟੂਟੀਆਂ ਦਾ ਪਾਣੀ।
ਓਏ ਉੱਚਿਆਂ ਪਹਾੜਾਂ ਉੱਤੇ ਟੂਟੀਆਂ ਦਾ ਪਾਣੀ।
ਉੱਚਿਆਂ ਪਹਾੜਾਂ ਉੱਤੇ ਟੂਟੀਆਂ ਦਾ ਪਾਣੀ।
ਓਏ ਉੱਚਿਆਂ ਪਹਾੜਾਂ ਉੱਤੇ ਟੂਟੀਆਂ ਦਾ ਪਾਣੀ।
ਨੱਚ ਭੂਆ ਰਾਣੀਏ ਤੂੰ ਗਿੱਧਿਆਂ ਦੀ ਰਾਣੀ।
ਨੱਚ ਭੂਆ ਰਾਣੀਏ ਤੂੰ ਗਿੱਧਿਆਂ ਦੀ ਰਾਣੀ। ਨੱਚ ਭੂਆ ਰਾਣੀਏ ਤੂੰ ਗਿੱਧਿਆਂ ਦੀ ਰਾਣੀ।
ਨੱਚ ਭੂਆ ਰਾਣੀਏ ਤੂੰ ਗਿੱਧਿਆਂ ਦੀ ਰਾਣੀ।
ਨੱਚ ਭੂਆ ਰਾਣੀਏ ਤੂੰ ਗਿੱਧਿਆਂ ਦੀ ਰਾਣੀ।